ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਆਂਗੇ ਆਪਾਂ।
ਲਿਆ 2 ਮਿੰਟ ਚੱਲ।
ਬੱਕਰੀਆਂ ਤਾਂ ਤੁਹਾਨੂੰ ਆਪਾਂ ਦਿਖਾਉਂਦੇ ਹੀ ਰਹਿੰਦੇ ਆਂਗੇ, ਕੀਮਤ ਵਗੈਰਾ ਪੁੱਛਦੇ ਰਹਿੰਦੇ ਆਂਗੇ।
ਹਾਂ ਲਿਆ ਬੱਚਾ,
ਅੱਜ ਆਹ ਮੁੰਡੇ ਬੈਠੇ ਨੇ ਆਪਣੇ ਕੋਲੇ ਗੱਡੀਆਂ ਵਾਲੇ।
ਹਾਂ ਲਿਆ ਉਹ ਅਰਜਣਾ ਜੀ।
ਇਹ ਭੇਡਾਂ ਮੈਨੂੰ ਲੱਗਦਾ ਲੈ ਲੀਆਂ ਨੇਗੀਆਂ, ਬੱਚੇ ਲੈ ਕੇ ਆਏ ਨੇਗੇ।
ਜਮਨਾ।
ਆ ਦੇਖੋ ਆਪਣੇ ਕੋਲੇ ਜਮਨਾਪੁਰੀ ਕਹਿੰਦੇ ਨੇ ਇਹ, ਪਰ ਇਹ ਹੁੰਦੀ ਅਸਲ ਦੇ ਵਿੱਚ ਮੁਜ਼ੱਫਰਨਗਰੀ ਹੈਗੀ।
ਹਾਂ
ਠੀਕ ਹੈ, ਮੁਜ਼ੱਫਰਨਗਰੀ ਹੁੰਦੀ ਹੈਗੀ, ਗੰਗਾਪੁਰੀ ਜਾਂ ਜਮਨਾਪੁਰੀ ਇਹ ਬੰਦੇ ਨੇ ਆਪ ਬਣਾਈ ਹੋਈਆਂ ਨੇਗੀਆਂ। ਗੱਲਬਾਤ ਕਰ ਦਿਆਂਗੇ, ਕੀ ਭਾਅ ਕਰ ਦੇਣਗੇ ਬਾਈ। ਕੀ ਹਾਲ ਆ ਬਾਈ?
ਠੀਕ ਹੈ ਵੀਰੇ।
ਸੈੱਟ ਹੈ ਗੱਲਬਾਤ?
ਹਾਂ ਹਾਂ।
ਕਿੰਨੇ ਨਗ ਲਿਆਓਗੇ ਇਹ?
ਇਹ ਹੈਗੇ 9 ਨਗ।
9 ਨਗ?
ਹਾਂ,
ਕਿੰਨੇ ਵਿੱਚ ਤੇ?
ਉਹ ਲੈ ਜਾਂਦਾ ਕੋਈ ਸ਼ੌਂਕ ਨੂੰ ਬੰਦਾ ਰੱਖਣ ਵਾਸਤੇ।
ਜਮਨਾਪੁਰੀ ਨੇ ਲੈ ਲੈਂਦੇ।
ਅੱਛਾ,
ਹਾਂ, ਪਾਲੀ ਲੈ ਲੈਂਦਾ ਦੋ, ਇੱਕ ਦੋ ਵਿੱਚ ਪਾ ਲੈਂਦਾ ਭੇਡਾਂ ਦੇ।
ਕਿੰਨਾ ਕੁ ਸ਼ੌਂਕ ਹੁੰਦਾ ਇਹਨਾਂ ਦਾ ਚੀਜ਼ਾਂ ਦਾ?
ਸ਼ੌਂਕ ਤਾਂ ਬਹੁਤ ਹੈ ਜੀ ਇਹਨਾਂ ਦਾ, ਬਹੁਤ ਜ਼ਿਆਦਾ ਸ਼ੌਂਕ ਹੈ।
ਮਹੀਨੇ ਦੇ ਵਿੱਚ ਕਿੰਨੇ ਕੁ ਨਗ ਲਿਆ ਕੇ ਵੇਚਦੇ ਹੋ ਫਿਰ ਇਹਦੇ ਨਾਲ ਦੇ?
ਅਸੀਂ ਮਹੀਨੇ 'ਚ 100-150 ਨਗ ਵੇਚ ਦਿੰਦੇ
ਠੀਕ ਹੈ। ਆਹ ਰਹਿੰਦੇ ਕਿੱਥੇ ਹੋ ਤੁਸੀਂ ਯਾਰ?
ਬਰਨਾਲਾ।
ਰਹਿੰਦੇ ਬਰਨਾਲਾ ਜੀ।
ਬਰਨਾਲੇ 'ਚ। ਪੱਕੇ ਘਰ ਦਿੱਤੇ ਹੋਏ ਨੇ ਸਰਕਾਰ ਨੇ ਜਾਂ ਨਹੀਂ ਦਿੱਤੇ?
ਦਿੱਤੇ ਨਹੀਂ ਹੈਗੇ ਨਾ।
ਨਹੀਂ ਹੈਗੇ। ਦੇਖ ਲਓ, ਵਪਾਰ ਮੁੰਡੇ ਫੇਰ ਵੀ ਕਰਦੇ ਨੇ, ਸਰਕਾਰ ਨੇ ਕੋਈ ਖਾਸ ਪੱਕੇ ਘਰ ਆ ਜਿਹੜੇ ਉਹ ਦਿੱਤੇ ਨਹੀਂ ਹੋਏ। ਬੇਸ਼ੱਕ ਪਿੰਡਾਂ ਦੇ ਵਿੱਚ ਜ਼ਮੀਨਾਂ ਬਥੇਰੀਆਂ ਹੁੰਦੀਆਂ ਨੇ ਪੰਚਾਇਤ ਦੇ ਕੋਲ, ਸਰਕਾਰ ਦੇ ਕੋਲ, ਪਰ ਇਹਨਾਂ ਦੀਆਂ ਵੋਟਾਂ ਜ਼ਰੂਰ ਪੈਂਦੀਆਂ ਹੋਣਗੀਆਂ।
ਹਾਂ, ਪੈਂਦੀਆਂ ਨੇ,
ਪੈਂਦੀਆਂ ਨੇ ਵੋਟਾਂ? ਪਾਈਆਂ ਨੇ?
ਹਾਂਜੀ,
ਪਾਈਆਂ ਨੇ, ਦੱਬਤੀਆਂ ਬਸ ਅਸੀਂ ਕੀ ਨੂੰ ਦੱਬਣੀਆਂ ਤੀ।
ਕਿਹਨੂੰ ਪਾਈਆਂ ਨੇ? ਦੱਬਤੀਆਂ ਦੱਬਤੀਆਂ ਜੀ। ਫਿਰ ਘਰ ਘੁਰ ਤਾਂ ਮੰਗਣੇ ਸੀ ਉਹਨਾਂ ਤੋਂ ਜਿਨ੍ਹਾਂ ਨੂੰ ਵੋਟ ਪਾਈ ਆ।
ਮੰਗੇ ਆ ਕਹਿੰਦੇ ਪਾ।
ਹੈਂ, ਕਹਿੰਦੇ ਤੀ
ਕਹਿੰਦੇ ਤੀ ਹੁਣ ਕੋਈ ਬਸ ਬਾਅਦ ਚ, ਹਾਂ ਬਾਅਦ ਚ ਸੁਣਾਈ ਨਹੀਂ ਕਰਦੇ ਬਾਅਦ ਚ ਕੌਣ।
ਸੁਣਾਈ ਬਾਅਦ ਚ ਕਿਹੜਾ ਪੁੱਛਦਾ ਹੈ।
ਹਾਂ ਹਾਂ,
ਚਲੋ ਉਹ ਗੱਲ ਵੱਖਰੀ ਰਹੀ, ਜੁਦਾ ਹੋ ਗਈ, ਪਰ ਘਰ ਦੇਣੇ ਚਾਹੀਦੇ ਨੇ ਸਰਕਾਰ ਨੂੰ। ਤੇ ਇਹ ਕਿੰਨੇ ਕਿੰਨੇ ਟਾਈਮ ਦੇ ਹੋਣਗੇ ਲੈ ਲੀਆਂ?
ਇਹ
ਕੋਈ 3 ਮਹੀਨਿਆਂ ਦਾ, ਕੋਈ 4 ਮਹੀਨਿਆਂ ਦਾ, ਕੋਈ 5 ਮਹੀਨਿਆਂ ਦਾ।
3 ਮਹੀਨਿਆਂ ਦਾ।
ਹਾਂ ਹਾਂ, ਕੋਈ 4 ਦਾ, ਕੋਈ 5 ਦਾ।
ਲੈ ਲੈ ਕਿੰਨੇ ਨੇ, ਲੈ ਲੀਆਂ ਕਿੰਨੀਆਂ?
ਇਹਨਾਂ 'ਚ ਹੈਗੀਆਂ ਨੇ 5 ਲੇਲੀਆਂ ਨੇ, 4 ਲੇਲੇ ਨੇ।
ਠੀਕ ਹੈ। ਨਹੀਂ ਇਹ ਕੁਆਲਿਟੀ ਦੇ ਕਿਵੇਂ ਨੇ ਬਾਈ ਜਾਂ ਅੱਧੇ ਵਿਚਾਲੇ ਨੇ ਇਹ?
ਨਹੀਂ, ਕੁਆਲਿਟੀ ਦਾ ਪੂਰੀ ਫੁੱਲ ਪਿਓਰ ਜਮਨਾਪੁਰੀ ਹੈ ਜੀ।
ਆਹ ਫੁੱਲ ਕੁਆਲਿਟੀ ਦੇ ਨੇਗੇ।
ਹਾਂ, ਫੁੱਲ ਕੁਆਲਿਟੀ ਦੇ।
ਵਜਨ ਕਿੰਨਾ ਕੁ ਹੋਊਗਾ?
ਵਜਨ ਨਾਲ ਜਿਉਂਦਾ 30-30 ਕਿਲੋ weight ਹੈ ਜੀ।
30-30 ਕਿਲੋ ਵਜਨ ਦੇ ਕੇ?
ਹਾਂਜੀ ਹਾਂਜੀ।
ਸਾਲ ਦੇ ਵਿੱਚ ਕਿੰਨਾ ਵਜਨ ਕਰ ਜਾਣਗੇ ਤੇਰੇ ਹਿਸਾਬ ਨਾਲ ਜੇ ਲੈ ਲੈ?
ਸ਼ਾਂਤੀ ਕੋਈ ਵਧੀਆ ਸੇਵਾ ਹੋਵੇ ਕੁਆਂਟਲ ਵੀ ਕਰ ਸਕਦੇ, 90 ਕਿਲੋ ਵੀ ਕਰ ਸਕਦੇ।
ਜੇ ਕੁਰਬਾਨੀ ਵਾਸਤੇ ਲੈ ਲਿਆ ਤਿਆਰ ਕਰਨਾ ਹੋਵੇ, ਹੋ ਜਾਊਗਾ ਤਿਆਰ?
ਹਾਂ ਹਾਂ, ਕੁਆਂਟਲ ਵੀ ਕਰ ਸਕਦਾ ਕੋਈ, 90 ਕਿਲੋ 85 ਕਿਲੋ weight ਕਰ ਲੈਂਦਾ।
ਠੀਕ ਹੈ। ਨਹੀਂ ਬਈ ਯਾਰ ਐਂ ਕਹਿਣਾਗਾ, ਜਿਵੇਂ ਤੁਹਾਡੇ ਕੋਲ ਘਰ ਨਹੀਂ ਹੈਗਾ ਨਾ, ਝੁੰਗੀਆਂ ਝੋਪੜੀਆਂ ਬਣਾ ਕੇ ਰਹਿੰਦੇ ਹੋਵੋਗੇ ਆਪਣੀਆਂ ਹਨਾ, ਐਵੇਂ ਹੀ ਰਹਿੰਦੇ ਹੋਵੋਗੇ।
ਜੈ ਸੇਵਾ ਹੋਵੇ ਉਨਾ ਹੀ ਵਜਨ ਕਰ ਦਿੰਦੇ। ਇਹ ਚਾਰੂ ਬਹੁਤ ਹੁੰਦੇ ਜੀ। ਹਾਂ ਹਾਂ ਹਾਂ, ਇਹਨਾਂ ਨੂੰ ਜਾਲ ਲਾਇਆ ਹੋਇਆ ਜੀ ਵਧੀਆ।
ਇਹਨਾਂ ਨੂੰ ਕਿਵੇਂ ਰੱਖ ਲੈਂਦੇ ਹੋ ਫਿਰ ਮੀਂਹ ਮੂੰਹ ਤੋਂ?
ਹਾਂ ਹਾਂ, ਮੀਂਹ ਆਉਣ ਤੋਂ ਵਧੀਆ ਇਹਨਾਂ ਦਾ ਅੱਡ ਛੱਪਰ ਪਾਇਆ ਹੋਇਆ ਜੀ।
ਰੱਖ ਲੈਂਦੇ ਹਾਂ ਪੰਜ ਸੱਤ ਪਸ਼ੂ।
ਝੁੰਗੀਆਂ ਝੋਪੜੀਆਂ ਦੇ ਵਿੱਚ ਉਹਦੇ ਵਿੱਚ ਹੀ ਰੱਖ ਲੈਂਦੇ ਹੋ?
ਹਾਂ, ਉਹਦੇ ਵਿੱਚ ਹੀ ਰੱਖ ਲੈਂਦੇ ਹਾਂ।
ਖਤਰਾ ਨਹੀਂ ਹੋਇਆ ਕਦੇ ਮਰਨ ਖਾਪਣ ਦਾ ਇਹਨਾਂ ਦਾ ਕਦੇ ਵੀ?
ਨਾ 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 ਨਾ, ਕੋਈ ਕਦੇ ਵੀ ਨਹੀਂ ਹੋਇਆ।
ਜਿਵੇਂ ਮੀਂਹ ਦਾ ਮੌਸਮ ਹੋ ਗਿਆ ਜਾਂ ਸਰਦੀ ਗਰਮੀ ਹੋ ਗਈ।
ਨਹੀਂ ਨਹੀਂ ਨਹੀਂ, ਸਾਡੇ ਕੋਲ ਨਹੀਂ ਹੋਇਆ ਜੀ ਹਲੇ।
ਅੱਛਾ,
ਊਂ ਇੱਕ ਅੱਧਾ ਪਸ਼ੂ ਢਿੱਲਾ ਹੋ ਜਾਂਦਾ, ਦਵਾਈ ਗੋਲੀ ਦਵਾ ਦਿੰਦੇ ਹਾਂ।
ਚੋਰੀ ਚੱਪੇ ਦਾ ਕੋਈ ਡਰ?
ਨਾ ਨਾ, ਹਾਲੇ ਤੱਕ ਤਾਂ ਹੋਇਆ ਨਹੀਂ।
ਠੀਕ ਹੈ,
ਧਿਆਨ ਰੱਖਦੇ ਜੀ, ਜਾਗਦੇ ਰਹਿੰਦੇ,
ਹਾਂ,
ਜਾਗਦੇ ਰਹਿੰਦੇ ਹੋ।
ਜਾਗਦੇ ਰਹਿੰਦੇ।
ਦੇਖੋ ਬਈ ਆਪਾਂ ਸੋਚਣ ਵਾਲੀ ਗੱਲ ਆ, ਜਿਹਨੇ ਕੰਮ ਕਰਨਾ ਨਾ ਝੁੰਗੀਆਂ ਝੋਪੜੀਆਂ 'ਚ ਰਹਿ ਕੇ ਵੀ ਹਨਾ, ਇਹ ਜਾਨਵਰ ਵਿਚਾਲੇ ਆਪਦੇ ਕੋਲ ਹੀ ਰੱਖ ਲੈਂਦੇ ਨੇਗੇ। ਫਿਰ ਖਾਣੇ ਦਾਣੇ ਦਾ ਤਾਂ ਬਹੁਤ ਔਖਾ ਹੋ ਜਾਂਦਾ ਹੋਊਗਾ ਯਾਰ।
ਖਾਣੇ ਨੂੰ ਚਾਰਾ ਅਸੀਂ ਬਾਹਲਾ ਕਰਾਉਂਦੇ ਹਾਂ ਇਹਨਾਂ ਨੂੰ, ਸੇਵਾ
ਬਾਹਰ ਕਰਾ ਦਿੰਦੇ ਹੋ ਜੀ?
ਹਾਂ, ਬਾਹਰ ਕਰਾ ਚਾਰ ਦਿੰਦੇ,
ਬਾਹਲੀ ਕਰਦੇ ਹਾਂ ਅਸੀਂ ਪਸ਼ੂ ਦੀ।
ਕਿੰਨੀ ਕੁ, ਕੀ ਕੀ ਚਾਰ ਦਿੰਦੇ ਹੋ ਫਿਰ ਬਾਹਰ?
ਸਾਰਾ ਕੁਛ ਚਾਰਦੇ ਹਾਂ, ਦਾਣਾ, ਛਿਲਕਾ ਛੁਲਕਾ।
ਬਾਹਰ ਖੱਬਲ ਕੱਪਾ ਖਾ ਲੈਂਦੇ ਜੀ, ਡੇਕਾਂ ਡੂਕਾਂ ਖਾ ਲੈਂਦੇ, ਘਰੇ ਛੋਲੇ ਛੂਲੇ ਪਾ ਦਿੰਦੇ, ਛੋਲਿਆਂ ਦਾ ਛਿਲਕਾ ਪਾ ਦਿੰਦੇ ਹਾਂ, ਕਣਕ ਪਾ ਦਿੰਦੇ ਹਾਂ।
ਹੈਂ,
ਇਹੋ ਜਿਹਾ ਮਾੜਾ ਮੋਟਾ ਪਾ ਦਿੰਦੇ ਆ, ਜਿਹੋ ਜਿਹਾ ਹੁੰਦਾ ਹੈਗਾ।
ਠੀਕ ਹੈ। ਨਗ ਵੇਚੀ ਜਾਂਦੇ ਹੋ?
ਵੇਚੀ ਜਾਂਦੇ ਹਾਂ ਜੀ।
ਕੀ ਕੀ ਪਹਿਲਾਂ ਕੀ ਵੇਚਦੇ ਸੀ, ਹੁਣ ਕੀ ਵੇਚ ਦੋਗੇ?
ਪਹਿਲਾਂ ਬੱਕਰੇ ਵੇਚਦੇ ਸੀ, ਹੁਣ ਇਹ ਜਮਨਾਪੁਰੀ ਲੇਲੀਆਂ ਲੈਂਦੀਆਂ ਜੀ।
ਠੀਕ ਹੈ। ਮੱਝ ਕੱਟੇ ਵੀ ਵੇਚਦੇ ਹੁੰਦੇ ਸੀ ਗੱਡੀਆਂ ਵਾਲੇ ਬੰਦੇ ਪਹਿਲਾਂ, ਜਾ ਹੋ ਗਿਆ ਨਾ ਬਲਦ ਬੁਲਦੇ ਜੇ, ਉਹ ਸਾਰਾ ਕੁਝ ਵੇਚ ਕੇ ਦੇਖਿਆ ਹੋਇਆ।
ਹਾਂ ਹਾਂ, ਮੱਝ ਕੱਟੇ ਸਾਰਾ ਹੀ ਕੰਮ ਕਰ ਲੈਂਦੇ ਹਾਂ ਜੀ ਅਸੀਂ। ਉਹਦਾ ਕੰਮ ਬੰਦ ਹੋ
ਉਹ ਤਾਂ ਛੱਡਤਾ ਕੰਮ ਬਲਦਾਂ ਦਾ ਤਾਂ।
ਬਲਦਾਂ ਵਾਲਾ ਤਾਂ ਗਿਆ ਆ, ਮੱਝਾਂ ਵਾਲਾ ਵੀ ਘੱਟ ਗਿਆ ਹੋਊਗਾ।
ਹਾਂ, ਇਹ ਤਾਂ ਘੱਟ ਹੀ ਹੈ, ਆਹੀ ਬਸ ਚੱਲੀ ਜਾਂਦਾ ਬੱਕਰੀਆਂ ਦਾ, ਭੇਡਾਂ ਦਾ।
ਇਹ ਵਪਾਰ ਕਰ ਲੈਂਦੇ ਹੋਗੇ। ਠੀਕ ਹੈ। ਕਮਾਈ ਕਿੰਨੀ ਕਰਦੇ ਹੋ ਫਿਰ ਨਗ ਚੋਂ?
ਕਮਾਈ ਬਸ ਰਹਿ ਜਾਂਦਾ 1500 ਇੱਕ ਨਗ ਪਿੱਛੇ।
ਸਰ ਜਾਂਦਾ ਇੰਨਾ?
ਹਾਂ
ਜੇ ਆਪਾਂ 10 ਨਗ ਵੇਚਦੇ ਬਹੁਤ ਹੋ ਜਾਂਦਾ।
ਹਾਂ
ਚਲੋ ਮਿਹਨਤ ਕਰਨੀ ਜ਼ਰੂਰੀ ਹੈ ਭਾਈ, ਜਾਇਜ਼ ਆ। ਆਹ ਜਾਮਨਾਪੁਰੀ ਅੱਜ ਆਪਾਂ ਤੁਹਾਨੂੰ ਲੇਲੇ ਤੇ ਲੇਲੀਆਂ ਦਿਖਾਈਆਂ ਨੇ, ਮੁਜ਼ੱਫਰਨਗਰੀ ਕਹਿ ਦਿੰਦੇ ਆਪਾਂ ਇਹਨਾਂ ਨੂੰ।
ਹਾਂਜੀ।
ਹਾਂ
ਠੀਕ ਹੈ, ਉਹ ਚੀਜ਼ਾਂ ਆਪਾਂ ਤੁਹਾਨੂੰ ਦਿਖਾਤੀਆਂ। ਵਜਨ ਬਹੁਤ ਕਰ ਜਾਂਦੀ ਹੈ ਬਰੀਡ, ਜਿਹਨੇ ਕੁਰਬਾਨੀ ਵਾਸਤੇ ਤਿਆਰ ਕਰਨੇ ਹੁੰਦੇ ਨੇ, ਇਹ ਚੀਜ਼ਾਂ ਭਾਲੀਆਂ ਨਹੀਂ ਮਿਲਦੀਆਂ ਹੁੰਦੀਆਂ।
ਹਾਂ। ਮੁੰਡ ਕੱਟ
ਹਾਂ, ਇਹ ਲੇਲੀ ਹੈ ਜੀ।
ਬੱਕਰੇ ਵਾਧੂ ਮਿਲ ਜਾਂਦੇ ਨੇ, ਪਰ ਇਹ ਚੀਜ਼ ਬਹੁਤ ਭਾਲਣੀ ਔਖੀ ਹੁੰਦੀ ਹੈ ਕਿ ਮਿਲਦੀ ਨਹੀਂ ਹੁੰਦੀ
ਹਾਂ,
ਆਹ ਲੇਲੀ ਹੈ ਜੀ
ਹੈਗੀ।
ਇਹ ਤਾਂ ਹੁਣੇ ਮਿਲੀ ਆ
ਕੱਚੀ ਖੀਰੀ।
ਆਹ ਲੈ ਲਈ।
ਇੱਕ। ਹਾਂ,
ਹਾਂ, ਲੇਲੀ ਹੈ ਜੀ।
ਮੁੱਲ ਕੀ ਕਰਿਆ ਤੁਸੀਂ ਨੇ ਸੱਚੋ ਐਂ ਦੱਸੋ
ਇਹਦਾ ਰੁਪਿਆ ਜੀ 18,000 ਰੁਪਿਆ।
ਇਹਦਾ ਕੱਲੀ ਦਾ, ਬਾਕੀਆਂ ਦਾ ਕਿਉਂ ਘੱਟ ਨੇ ਕਿ ਕੁਆਲਿਟੀ 'ਚ?
ਹਾਂ, ਇਹ ਬਾਕੀਆਂ ਦਾ 12-12 ਹਜ਼ਾਰ ਰੁਪਿਆ ਜੀ। ਨਹੀਂ, ਉਹ ਛੋਟੇ ਨੇ ਜੀ, ਇਹ ਲੇਲੀ ਵੱਡੀ ਹੈ ਜੀ।
ਲੈ ਲਈ ਵੱਡੀ ਆ ਕਰਕੇ ਤਾਂ ਮੂਹਰੇ।
ਹਾਂ,
ਕਿੰਨੇ ਟਾਈਮ 'ਚ ਗੱਭਣ ਹੋ ਜੂਗੀ ਇਹ?
ਇਹ ਬਸ ਹੁਣ ਗੱਭਣ ਹੋਣ ਦੇ ਲਾਇਕ ਹੀ ਹੈ ਜੀ।
ਹਾਲੇ ਤਾਂ ਛੋਟੀ ਹੈ ਯਾਰ,
ਇਹ ਲੱਗ ਜੂ 2-3 ਮਹੀਨਿਆਂ ਨੂੰ
ਵੱਡੀ ਕਰ ਲਓ ਚਾਹੇ ਦੋ ਦੰਦ ਕਰਕੇ।
2-3 ਮਹੀਨੇ ਤਾਂ ਲਊਗੀ ਨਾ।
ਬਸ ਚਰਾ ਕੇ। ਹਾਂ ਹਾਂ, 2-3 ਮਹੀਨੇ ਲੈ ਕੇ।
ਹਾਂ, ਚਾਹੇ ਦੋ ਦੰਦ ਕਰ ਲਓ। ਹਾਂ, ਦੋ।
ਅੱਛਾ, ਉਹ ਤਾਂ ਆਪਦੀ ਮਰਜ਼ੀ ਆ, ਯਾਨੀ ਕਿ 2 ਮਹੀਨੇ ਤੱਕ 3 ਤੱਕ ਤਿਆਰ ਆ ਇਹ।
ਹਾਂ, ਤਿਆਰ ਹੈ।
ਠੀਕ ਆ। ਹੈਗੀ 35 ਕਿਲੋ ਦੀ ਤਾਂ ਲਗਭਗ ਮੈਨੂੰ ਲੱਗਦਾ 30-35 ਕਿਲੋ ਦੀ ਹੋਊਗੀ ਆਰਾਮ ਨਾਲ।
ਆਰਾਮ ਨਾਲ, ਆਰਾਮ ਨਾਲ।
ਸਹੀ ਗੱਲ ਆ। ਚੰਗਾ ਭਾਈ, ਹੈ ਓਏ, ਗੱਲਬਾਤ ਕਰਕੇ ਵਧੀਆ ਲੱਗਿਆ।
ਚੰਗਾ ਵੀਰੇ।
ਬਾਕੀ ਇਹ ਆਪਣੀਆਂ ਲੇਲੇ ਲੇਲੀਆਂ ਭੇਡੂ ਭੇਡਾਂ ਲੈ ਕੇ ਬੱਕਰੇ ਬੱਕਰੀਆਂ ਹਰੇਕ ਮੰਡੀ ਦੇ ਵਿੱਚ ਪਹੁੰਚਦੇ ਰਹਿੰਦੇ ਨੇਗੇ।
ਬੱਕਰੇ ਬੱਕਰੀਆਂ।
ਠੀਕ ਹੈ, ਧੰਨਵਾਦ ਕਰਦੇ ਹਾਂ ਇਹਨਾਂ ਦਾ। ਸੌਦੇ ਵੀ ਵਧੀਆ ਕਰਦੇ ਨੇ ਇਹ, ਵੇਚਦੇ ਵੀ ਹੈਗੇ ਨੇ। ਇਹ ਗੱਲ ਨਹੀਂ ਵੀ ਇਕੱਲੇ ਖਰੀਦਦੇ ਨੇ, ਵੇਚਦੇ ਖਰੀਦਦੇ ਸਾਰੀਆਂ ਚੀਜ਼ਾਂ ਕਰ ਲੈਂਦੇ ਨੇਗੇ, ਨਾਲ ਨਾਲ ਹੀ ਕਰਦੇ ਨੇਗੇ।
ਹਾਂ
ਬਾਕੀ ਹਿੰਮਤ ਦੀ ਦਾਦ ਦੇਣੀ ਬਣਦੀ ਹੈ, ਘਰ ਨਾ ਹੋਣ ਦੇ ਬਾਵਜੂਦ ਵੀ ਝੁੰਗੀ ਝੋਪੜੀਆਂ 'ਚ ਰਹਿ ਕੇ ਇਹ ਆਪਦੇ ਜਾਨਵਰ ਪਾਲ ਲੈਂਦੇ ਨੇਗੇ।
ਹਾਂ।
ਤੁਹਾਡੇ ਰਹਿਣੇ ਕਿੱਥੋਂ? ਮੈਂ ਆ ਕੇ ਜਾਊਂ ਤੁਹਾਡੇ ਕੋਲ ਇੱਕ ਦਿਨ, ਘਰੇ ਆ ਕੇ ਜਾਊਂ ਮੈਂ ਤੁਹਾਡੇ ਕੋਲੇ, ਵੀ ਐਂ ਦੇਖ ਕੇ ਆਉਣਾ ਵੀ ਤੁਸੀਂ ਗੱਪ ਤਾਂ ਨਹੀਂ ਮਾਰਦੇਗੇ।
ਬਰਨਾਲੇ। ਪੱਕਾ ਆ ਜੀ। ਨਾ ਨਾ, ਤੂੰ ਮੇਰਾ ਨੰਬਰ ਲੈ ਜੀ, ਮੈंने ਵੀ ਤੇਰਾ ਨੰਬਰ ਦੇ।
ਨਹੀਂ, ਮੈਂ ਨੰਬਰ ਕੀ ਲੈਣਾ, ਮੈਂ ਸਿੱਧੇ ਆ ਜਾਊਂਗਾ।
ਠੀਕ ਹੈ।
ਠੀਕ ਹੈ, ਚੱਲ ਮੈਂ ਆ ਕੇ ਜਾਊਂਗਾ ਭਾਈ। ਜਾਣਦਾ ਮੈਂ ਕਿੱਥੇ ਰਹਿੰਦੇ ਨੇਗੇ ਸਾਰੇ, ਪਤਾ ਹੀ ਆ ਭਾਈ ਆਪਾਂ ਨੂੰ, ਹੱਸ ਖੇਡ ਲਈਦਾ। ਚਲੋ ਬਹੁਤ ਵਧੀਆ ਲੱਗਿਆ, ਖੁਸ਼ੀ ਹੈਗੀ, ਕੰਮ ਕਰਦੇ ਨੇਗੇ। ਨਸ਼ੇ ਪੱਤੇ ਤਾਂ ਨਹੀਂ ਕਰਦੇ ਬਾਹਲੇ?
ਨਾ ਨਾ
ਮਾੜਾ ਮੋਟਾ ਤਾਂ ਚੱਲ ਜੂਗਾ, ਬਾਹਲੇ ਤਾਂ ਨਹੀਂ ਕਰਦੇ?
ਨਾ ਨਾ, ਮਾੜਾ ਦਾਰੂ ਤਾਂ ਪੀਂਦੇ ਨਹੀਂ ਸੀ, ਬੰਦ ਹੈ ਜਮਾ ਜਮਾ।
ਬੰਦ ਆ ਜਮਾ? ਠੀਕ ਹੈ।
ਜੇ ਕਿਸੇ ਨੇ ਲੈਣੀ ਹੋਵੇ ਇਕੱਠੀਆਂ ਦੇ ਵੀ
ਹੋਰ ਕੋਈ ਨਸ਼ੇ?
ਬੀੜੀ ਬੱਤੀ ਬਸ
ਦੇਵਾਂਗੇ
ਇਕੱਠੀਆਂ
ਮਾੜਾ ਮੋਟਾ।
ਲੈਣੀਆਂ।
ਵੀ ਦੇ ਦੋਗੇ?
ਹਾਂ।
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਨੇ ਇਹ ਦੇ ਵੀ ਦੇਣਗੇ। ਬੀੜੀ ਬੱਤੀ ਮਾੜੀ ਮੋਟੀ ਕਰ ਲੈਂਦੇ ਨੇ, ਹੋਰ ਨਹੀਂ ਕੁਛ ਜ਼ਿਆਦਾ ਕਰਦੇਗੇ। ਠੀਕ ਹੈ, ਚੰਗਾ ਹੈ, ਓਕੇ ਬਾਈ।